ਸ਼੍ਰੀ ਦਰਬਾਰ ਸਾਹਿਬ ਦੇ ਪਵਿੱਤਰ ਧਰਤੀ ਦੇ ਉੱਤੇ ਹੋਣ ਵਾਲੇ ਚਮਤਕਾਰਾਂ ਤੋਂ ਤਾਂ ਹਰ ਕੋਈ ਜਾਣੂ ਹੈ ਪਰ ਬਹੁਤ ਹੀ ਘੱਟ ਲੋਕ ਨੇ ਜਿਨ੍ਹਾਂ ਨੇ ਇਹਨਾਂ ਚਮਤਕਾਰਾਂ ਨੂੰ ਅੱਖੀਂ ਦੇਖਿਆ ਤੇ ਉਹ ਲੋਕ ਸੰਗਤਾਂ ਨੇ ਜੋ ਕਿ ਸਿਰਫ ਰੱਬ ਦੀਆਂ ਹੀ ਰੂਹਾਂ ਨੇ ਜਿਨ੍ਹਾਂ ਦੇ ਵੱਲੋਂ ਇਹਨਾਂ ਚਮਤਕਾਰਾਂ ਨੂੰ ਆਪਣੀ ਅੱਖਾਂ ਦੇ ਨਾਲ ਵੇਖਿਆ ਗਿਆ ਜੇਕਰ ਅਸੀਂ ਕਹਿ ਦਈਏ ਕਿ ਦੁਨੀਆਂ ਦੇ ਵਿੱਚ ਇੱਕ ਅਜਿਹੀ ਮੱਛੀ ਵੀ ਹੈ ਜਿਸ ਦਾ ਮੂੰਹ ਤਾਂ ਮੁਰਗੀ ਵਾਲਾ ਤੇ ਉਸ ਦਾ ਸਰੀਰ ਮੱਛੀ ਵਾਲਾ ਤੇ ਉਹ ਰਹਿੰਦੀ ਵੀ ಪಾಣಿ ಇದೆ ಅಂತಾರೆ. ਤਦ ਤੁਸੀਂ ਵਿਸ਼ਵਾਸ ਨਹੀਂ ਕਰੋਗੇ ਪਰ ਅੱਜ ਦੀ ਇਸ ਪੂਰੀ ਘਟਨਾ ਦੇ ਬਾਰੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਇਹ ਘਟਨਾ ਸ਼੍ਰੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਦੀ ਇਹ ਘਟਨਾ ਹੈ ਪਹਿਲਾਂ ਤਾਂ ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਪਹਿਲਾ ਆਈਕਨ ਨੂੰ ਵੀ ਜਰੂਰ ਦਬਾਓ ਤੇ ਨਾਲ ਹੀ ਨਾਲ ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਹਰ ਇੱਕ ਤੱਕ ਪਹੁੰਚਾ ਦਿਓ ਇਸ ਵੀਡੀਓ ਨੂੰ ਤਾਂ ਜੋ ਹਰ ਕੋਈ ਇਸ ਵੀਡੀਓ ਦੇ ਰਾਹੀਂ ਜਿਹੜੇ ਆਪਣੇ ਵਿਚਾਰ ਨੇ ਉਹ ਪੇਸ਼ ਕਰ ਸਕੇ ਤੇ ਤੁਹਾਡੇ ਕੀ ਵਿਚਾਰ ਨੇ ਇਸ ਪੂਰੀ ਵੀਡੀਓ ਦੇ ਬਾਰੇ ਇਹ ਵੀ ਕਮੈਂਟਾਂ ਦੇ ਵਿੱਚ ਜਰੂਰ ਸਾਂਝੇ ਕਰਿਓ। ਦਰਸਲ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਬਹੁਤ ਹੀ ਪਵਿੱਤਰ ਸ੍ਰੋਵਰ ਸਾਭ ਹੈ। ਤੇ ਇਸ ਸ੍ਰੋਵਰ ਸਾਭ ਦੇ ਅੰਦਰ ਬਹੁਤ ਸਾਰੇ ਜੀਵ ਸਮਾਇ ਹੋਏ ਹੈ ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਮੱਛਲੀਆਂ ਹੁੰਦੀਆਂ। ਤੇ ਮੱਛਲੀਆਂ ਵਨਸਵੰਨੀਆਂ ਰੰਗ ਬਿਰੰਗੀਆਂ ਨੇ। ਇਹ ਮੱਛਲੀਆਂ ਸ੍ਰੋਵਰ ਸਾਭ ਦੀ ਪਰਿਕਰਮਾ ਨੂੰ ਚਾਰ ਚੰਨ ਲਗਾਉਂਦੀਆਂ। ਆਵ ਸੋਵਰ ਦੇ ਅੰਦਰ ਪਾਇਆ ਜਾਣ ਵਾਲੇ ਜੀਵ ਜਿਹੜੇ ਨੇ ਇੱਕ ਪਰਮਾਤਮਾ ਦੇ ਹੀ ਕਹਿ ਲੋ ਕਿ ਪਰਮਾਤਮਾ ਦੇ ਬੰਦੇ ਨੇ ਪਰਮਾਤਮਾ ਨੇ ਖੁਦ ਇਹਨਾਂ ਨੂੰ ਇੱਥੇ ਬਣਾ ਕੇ ਰੱਖਿਆ ਹੋਇਆ ਤੇ ਇਹ ਜੀਵ ਜਿਹੜੇ ਨੇ ਇਹਨਾਂ ਦੇ ਅੰਦਰ ਵੀ ਰੱਬ ਵਸਦਾ ਉਹ ਕਿਵੇਂ ਆਓ ਤੁਹਾਨੂੰ ਫੁਰ ਪੂਰੀ ਗੱਲ ਬਾਤ ਦੱਸ ਦਿਆ ਦਰਸਲ ਸरोवर ਸਾਪ ਦੇ ਅੰਦਰ ਇੱਕ ਅਜਿਹੀ ਮੱਛਲੀ ਪਾਈ ਜਾਂਦੀ ਹੈ ਜਿਸ ਦਾ ਕਿ ਮੂੰਹ ਤਾਂ ਮੁਰਗੀ ਵਰਗਾ ਹੈ ਤੇ ਉਸ ਦਾ ਪੂਰਾ ਸਰੀਰ ਮੱਛੀ ਵਰਗਾ ਹੈ ਦਰਸਲ ਇੱਕ ਵਾਰ ਦੀ ਗੱਲ ਹੈ ਕਿ ਸरोवर ਸਾਪ ਦੀ ਸਫਾਈ ਹੋ ਰਹੀ ਸੀ ਸੇਵਾਦਾਰਾਂ ਦੇ ਵੱਲੋਂ ਇਹ ਸਫਾਈ ਕੀਤੀ ਜਾ ਰਹੀ ਸੀ ਤੈਸੇ ਦੌਰਾਨ ਇੱਕ ਸੇਵਾਦਾਰ ਨੂੰ ਇਹ ਮਛਲੀ ਦਿਖਾਈ ਦਿੰਦੀ ਹੈ ਜਿਸ ਦਾ ਮੂੰਹ ਤਾਂ ਮੁਰਗੀ ਵਰਗਾ ਹੁੰਦਾ ਹੈ ਤੇ ਉਸ ਦਾ ਸਰੀਰ ਜਿਹੜਾ ਹੈਗਾ ਮਛਲੀ ਵਾਲਾ ਹੁੰਦਾ ਹੈ ਸੇਵਾਦਾਰ ਕੁਝ ਮਿੰਟਾਂ ਤੱਕ ਉਸ ਨੂੰ ਵੇਖਦਾ ਕਿਰਿਆ ਤੇ ਫਿਰ ਆਪਣੇ ਨਾਲ ਦੇ ਸੇਵਾਦਾਰ ਨੂੰ ਦੱਸਿਆ ਕਿ ਵੇਖੋ ਕਿਵੇਂ ਦੀ ਮਚੀ ਹੈ ਉਮਹੀਂ ਸੇਵਾਦਾਰ ਦੇਖਦੇ ਰਹਿ ਗਏ ਤੇ ਉਸ ਤੋਂ ਬਾਅਦ ਲਗਾਤਾਰ ਉਥੇ ਕਈ ਸੇਵਾਦਾਰ ਉਸ ਮੱਛੀ ਦੇ ਦਰਸ਼ਨ ਕਰਦੇ ਰਹੇ ਜਿਸ ਤੋਂ ਬਾਅਦ ਸੰਗਤਾਂ ਮੋਕੇ ਦੇ ਉੱਤੇ 71 ਹੋ ਗਿਆ ਤੇ ਸਿਰਫ ਬਹੁਤ ਹੀ ਘੱਟ ਸੰਗਤਾਂ ਨੂੰ ਇਹ ਦ੍ਰਿਸ਼ ਦੇਖਣ ਨੂੰ ਮਿਲਿਆ ਤੇ ਸਿਰਫ ਉਹਨਾਂ ਨੂੰ ਹੀ ਦੇਖਣ ਨੂੰ ਮਿਲਿਆ ਜੋ ਕਿ ਰੱਬੀ ਦੂਸ ਸੀ ਜੋ ਪਰਮਾਤਮਾ ਦੇ ਬੰਦੇ ਸੀ ਜਦੋਂ ਸੰਗਤਾਂ ਨੇ ਮੌਕੇ ਦੇ ਉੱਤੇ ਮੁਰਗੇ ਦੇ ਮੂੰਹ ਵਾਲੀ ਮੱਛੀ ਨੂੰ ਦੇਖਿਆ ਤਾਂ ਸੰਗਤਾਂ ਨਦਰੋਂ ਨਿਹਾਲ ਹੋ ਗਈਆਂ ਤੇ ਮੌਕੇ ਦੇ ਉੱਤੇ ਹੀ ਟੈਕ ਕਰੇ ਲਗ ਪਈਆਂ ਕਿਉਂਕਿ ਅਜਿਹੀ ਮੱਛੀ ਤਾਂ ਦੁਨੀਆਂ ਦੇ ਵਿੱਚ ਕਿਸੇ ਨੇ ਵੇਖੀ ਹੀ ਨਹੀਂ ਸੀ ਤਾਂ ਉੱਥੇ ਸੰਗਤਾਂ ਜੜੀਆਂ ਨੇ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਪਈਆਂ ਕਿ ਇਹ ਤਾਂ ਬਹੁਤ ਵੱਡਾ ਚਮਤਕਾਰ ਹੈ ਤਾਂ ਸੇਵਾਦਾਰਾਂ ਨੇ ਦੱਸਿਆ ਕਿ ਮੱਛਲੀ ਕਈ-ਕਈ ਸਾਲਾਂ ਬਾਅਦ ਇੱਕੋ ਹੀ ਵਾਰ ਨਜ਼ਰ ਆਉਂਦੀ ਹੈ ਤੇ ਜਦੋਂ ਵੀ ਨਜ਼ਰ ਆਉਂਦੀ ਹੈ ਤਾਂ ਇੱਕ ਦੋ ਮਿੰਟਾਂ ਤੋਂ ਪਹਿਲਾਂ ਹੀ ਇੱਥੋਂ ਗਾਇਬ ਹੋ ਜਾਂਦੀ ਹੈ ਭਾਵ ਸਰੋਵਰ ਸਾਹਿਬ ਦੇ ਅੰਦਰ ਸਮਾ ਜਾਂਦੀ ਹੈ ਖੈਰ ਇਹ ਵੱਡਾ ਚਮਤਕਾਰ ਪਰਮਾਤਮਾ ਦਾ ਹੀ ਚਮਤਕਾਰ ਹੈ ਤੇ ਹੀ ਰੱਬੀ ਰੂਹਾਂ ਨੇ ਜਿਹੜੀਆਂ ਗੁਰੂ ਗੁਰੂ ਜੀ ਦੇ ਸਟੋਵਰ ਦੇ ਅੰਦਰ ਸਮਾਈਆਂ ਹੋਈਆਂ ਪਵ ਹੁਣ ਤੁਸੀਂ ਇੱਥੇ ਹੀ ਦੇਖੋ ਕਿ ਮੁਰਗੀ ਹੈ ਜਿਹੜੀ ਉਹ ਤਾਂ ਪਾਣੀ ਦੇ ਵਿੱਚ ਸਾਖ ਹੀ ਨਹੀਂ ਲੈ ਸਕਦੀ ਤਾਂ ਫਿਰ ਮੱਛੀ ਕਿਵੇਂ ਲੈ ਰਹੀ ਹੈ ਚਾਹ ਕਿ ਇਸ ਦਾ ਮੂੰਹ ਤਾਂ ਮੁਰਗੀ ਵਾਲਾ ਇਸ ਦੀ ਨੱਕ ਵੀ ਮੁਰਗੀ ਵਾਲੀ ਹੈ ਇਸ ਦੀ ਜੋ ਕਹਿ ਲਓ ਕਿ ਪੂਰੇ ਮੂੰਹ ਦੀ ਬਨਾਵਟ ਮੁਰਗੀ ਵਾਲੀ ਹੈ ਤਾਂ ਫਿਰ ਇਹ ਪਾਣੀ ਦੇ ਵਿੱਚ ਸਾ ਕਿਵੇਂ ਲੈ ਰਹੀ ਹੈ ਇਹ ਹੁੰਦੇ ਨੇ ਪਰਮਾਤਮਾ ਦੇ ਚਮਤਕਾਰ ਕਿਵੇਂ ਲੱਗੀ ਵੀਡੀਓ ਕਮੈਂਟਾਂ ਦੇ ਵਿੱਚ ਦਿਓ ਆਪਣੇ ਵਿਚਾਰ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ